ਪਤਾ ਨਹੀਂ ਕਿ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕਿ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ, ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ। ਪਿਤਾ ਦਸ਼ਮੇਸ਼ ਇੱਕ ਮੌਜਜ਼ਾ ਵਿਖਾ ਗਿਆ, ਸ਼ੇਰਨੀ ਦਾ ਦੁੱਧ ਗਿੱਦੜਾਂ ਨੂੰ ਵੀ ਪਿਲਾ ਗਿਆ। ਪਿਤਾ ਦਸ਼ਮੇਸ਼ ਇੱਕ ਮੌਜਜ਼ਾ ਵਿਖਾ ਗਿਆ, ਸ਼ੇਰਨੀ ਦਾ ਦੁੱਧ ਗਿੱਦੜਾਂ ਨੂੰ ਵੀ ਪਿਲਾ ਗਿਆ। ਸਵਾ ਸਵਾ ਲੱਖ ਨਾਲ, ਸਵਾ ਸਵਾ ਲੱਖ ਨਾਲ ਇੱਕ ਨੂੰ ਲੜਾ ਗਿਆ। ਮੋਈ ਮੁੱਕੀ ਹਿੰਦ ਚ ਦੁਬਾਰਾ ਜਾਨ ਪਾ ਗਿਆ, ਮੋਈ ਮੁੱਕੀ ਹਿੰਦ ਚ ਦੁਬਾਰਾ ਜਾਨ ਪਾ ਗਿਆ। ਪਤਾ ਨਹੀਂ ਕਿ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕਿ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ, ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ। ਪੰਜਾਂ ਬਾਣੀਆਂ ਚੋਂ ਹੀ ਪਿਆਰਾ ਪੰਥ ਸਾਜਿਆ, ਪੰਜਾਂ ਬਾਣੀਆਂ ਚੋਂ ਹੀ ਪਿਆਰਾ ਪੰਥ ਸਾਜਿਆ। ਪੰਜੇ ਮਾਰੇ ਪੰਜੇ ਤਾਰੇ, ਪੰਜਾਂ ਨੂੰ ਨਿਵਾਜਿਆ। ਪੰਜੇ ਮਾਰੇ ਪੰਜੇ ਤਾਰੇ, ਪੰਜਾਂ ਨੂੰ ਨਿਵਾਜਿਆ। ਆਪੇ ਹੀ ਗੁਰੂ ਆਪੇ, ਆਪੇ ਹੀ ਗੁਰੂ ਆਪੇ ਚੇਲਾ ਅਖਵਾ ਗਿਆ। ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ, ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ। ਸਫਰੀ ਵਿੱਚ ਸਿੰਘ ਰਹੇ ਡਟਦੇ, ਸਫਰੀ ਮੈਦਾਨ ਵਿੱਚ ਸਿੰਘ ਰਹੇ ਡਟਦੇ। ਦੇਸ਼ ਪਿੱਛੇ ਭੁੱਖ ਤੇ ਤਸੀਹੇ ਰਹੇ ਕੱਟਦੇ, ਦੇਸ਼ ਪਿੱਛੇ ਭੁੱਖ ਤੇ ਤਸੀਹੇ ਰਹੇ ਕੱਟਦੇ। ਖਾਣ ਲੱਗਾ ਖਾਲਸਾ ਤਾਂ, ਖਾਣ ਲੱਗਾ ਖਾਲਸਾ ਤਾਂ ਮੌਤ ਨੂੰ ਵੀ ਖਾ ਗਿਆ। ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ। ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ ਪਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਮੋਈ ਮੁੱਕੀ ਜਿੰਦ ਚ ਦੁਬਾਰਾ ਜਾਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਦੇਵ ਸ਼ਿਵਾ ਬਰ ਮੋਏ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਦੇਵ ਸ਼ਿਵਾ ਬਰ ਮੋਏ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਨਾ ਡਰੋ ਅਰ ਸਿਉ ਜਬ ਜਾਇ ਲੜੋ, ਵਿਸ਼ ਜੈ ਕਰ ਆਪਣੀ ਜੀਤ ਕਰੋ। ਨਾ ਡਰੋ ਅਰ ਸਿਉ ਜਬ ਜਾਇ ਲੜੋ, ਵਿਸ਼ ਜੈ ਕਰ ਆਪਣੀ ਜੀਤ ਕਰੋ। ਦੇਵ ਸ਼ਿਵਾ ਬਰ ਮੋਏ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਦੇਵ ਸ਼ਿਵਾ ਬਰ ਮੋਏ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਅਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਔਗਣ ਤੋਂ ਚਰੋ। ਅਰ ਸਿੱਖੋ ਆਪਣੇ ਹੀ ਮਨ ਕੋ ਇਹ ਲਾਲਚ ਔਗਣ ਤੋਂ ਚਰੋ। ਦੇਸ਼ ਬਾਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਦੇਸ਼ ਬਾਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਜਬ ਆਦ ਕੀ ਔਰ ਨਿਦਾਨ ਬਨੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਜਬ ਆਦ ਕੀ ਔਰ ਨਿਦਾਨ ਬਨੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਦੇਸ਼ ਬਾਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਦੇਸ਼ ਬਾਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨ ਡਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ। ਅਸੀਂ ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ।
ਖੰਡੇ ਦਾ
ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤਰ ਜਾਏ ਲਖਿਆ।
ਖੰਡੇ
ਦਾ ਅਸੀਂ ਅੰਮ੍ਰਿਤ ਛਕਿਆ, ਜਿਸ ਦਾ ਅੰਤ ਨ ਜਾਏ ਲਖਿਆ। ਕੜਾ ਕਛਹਿਰਾ ਤੇ ਕਿਰਪਾਨ, ਜੋ ਕਿ ਸਿੱਖੀ ਦੀ ਹੈ ਸ਼ਾਨ।
ਕੜਾ
ਕਛਹਿਰਾ ਤੇ ਕਿਰਪਾਨ, ਜੋ ਕਿ ਸਿੱਖੀ ਦੀ ਹੈ ਸ਼ਾਨ। ਕੰਘਾ ਰੱਖ ਕੇਸਾਂ ਵਿਚਕਾਰ, ਕਰੀਏ ਕੇਸਾਂ ਦਾ ਸਤਿਕਾਰ। ਕੰਘਾ ਰੱਖ ਕੇਸਾਂ ਵਿਚਕਾਰ, ਕਰੀਏ ਕੇਸਾਂ ਦਾ ਸਤਿਕਾਰ।
ਬਾਣੀ
ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ।
ਬਾਣੀ
ਵਿੱਚ ਧਿਆਨ ਲਗਾਈਏ, ਵਾਹਿਗੁਰੂ ਵਾਹਿਗੁਰੂ ਮੁਖੋਂ ਗਾਈਏ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੰਮ੍ਰਿਤ ਵੇਲੇ
ਉੱਠ ਕੇ ਤੜਕੇ, ਜਪਜੀ ਜਾਪ ਸਵਈਏ ਪੜ੍ਹ ਕੇ।
ਅੰਮ੍ਰਿਤ
ਵੇਲੇ ਉੱਠ ਕੇ ਤੜਕੇ, ਜਪਜੀ ਜਾਪ ਸਵਈਏ ਪੜ੍ਹ ਕੇ।
ਸ਼ਾਮੀ
ਸੋਦਰ ਸਾਹਿਬ ਦਾ ਪਾਠ, ਸੋਹਿਲਾ ਬਾਣੀ ਪੜ੍ਹੀਏ ਰਾਤ।
ਸ਼ਾਮੀ
ਸੋਦਰ ਸਾਹਿਬ ਦਾ ਪਾਠ, ਸੋਹਿਲਾ ਬਾਣੀ ਪੜ੍ਹੀਏ ਰਾਤ।
ਸਾਡਾ
ਧਰਮ ਹੈ ਸਭ ਤੋਂ ਨਿਆਰਾ, ਖੂਨੀ ਪਿਆਰਾ।
ਜਿਸ ਦਾ ਇਤਿਹਾਸ ਸਾਡਾ
ਧਰਮ ਹੈ ਸਭ ਤੋਂ ਨਿਆਰਾ, ਖੂਨੀ ਜਿਸ ਦਾ ਇਤਿਹਾਸ ਪਿਆਰਾ।
ਗੁਰਮਤਿ
ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ।
ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ
ਕੌਮ ਬਣਾਉਣੀ।
ਕਰਨਾ
ਸਿੱਖੀ ਦਾ ਪ੍ਰਚਾਰ
ਸਾਰੀ ਦੁਨੀਆ ਦੇ ਕਰਨਾ
ਵਿਚਕਾਰ। ਸਿੱਖੀ ਦਾ ਪ੍ਰਚਾਰ
ਸਾਰੀ ਦੁਨੀਆ ਦੇ ਅਸੀਂ
ਵਿਚਕਾਰ। ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ।
ਅਸੀਂ
ਹਾਂ ਕਲਗੀਧਰ ਦੇ ਲਾਲ, ਉੱਚੇ ਸੁੱਚੇ ਸਾਡੇ ਖਿਆਲ।
ਬੋਲੇ
ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਬਖਸ਼ ਕੇ ਪੰਜਾਂ ਪਿਆਰਿਆਂ ਨੂੰ। ਕਲਗੀ ਵਾਲਿਆਂ ਸਾਡਿਆਂ ਦਿਲਾਂ ਅੰਦਰ ਭਰਿਆ ਹੋਇਆ ਏ ਪ੍ਰੇਮ ਪਿਆਰ ਤੇਰਾ, ਰਹਿੰਦੀ ਦੁਨੀਆ ਤੱਕ ਕਦੇ ਨਹੀਂ ਭੁੱਲ ਸਕਣਾ ਹੋਇਆ ਅਸਾਂ ਤੇ ਜੋ ਉਪਕਾਰ ਤੇਰਾ। ਪੰਥ ਬਦਲੇ ਪਰਿਵਾਰ ਨੂੰ ਵਾਰ ਕੀਤੇ, ਮੁਖੋਂ ਆਖਿਆ ਸ਼ੁਕਰ ਕਰਤਾਰ ਤੇਰਾ। ਜੜ ਜਬਰ ਤੇ ਜ਼ੁਲਮ ਦੇ ਪਟਨੇ ਲਈ ਹੋਇਆ ਪਟਨੇ ਦੇ ਵਿੱਚ ਅਵਤਾਰ ਤੇਰਾ। ਕੇਸਗੜ੍ਹ ਤੇ ਕਲਗੀਆਂ ਵਾਲੜੇ ਨੇ ਕੱਢ ਲਈ ਕਿਰਪਾਨ ਮਿਆਨ ਵਿੱਚੋਂ, ਉੱਚੀ ਗਰਜ ਲਲਕਾਰ ਕੇ ਕਹਿਣ ਲੱਗੇ, ਸੀਸ ਦੇਣ ਲਈ ਉਠੋ ਦੀਵਾਨ ਵਿੱਚੋਂ। ਅੰਮ੍ਰਿਤ ਬਖਸ਼ ਕੇ ਪੰਜਾਂ ਪਿਆਰਿਆਂ ਨੂੰ ਕਰ ਗਏ ਕਮਾਲ ਸਨ ਪਾਤਸ਼ਾਹ ਜੀ। ਸੰਤ ਸਿਪਾਹੀ ਸਰੂਪ ਸ਼ਾਹ ਸੋਹਣੇ ਹੋ ਰਹੇ ਨਿਹਾਲ ਨਿਹਾਲ ਸਨ ਪਾਤਸ਼ਾਹ ਜੀ। ਫਿਰ ਉਹਨਾਂ ਤੋਂ ਛਕ ਕੇ ਆਪ ਅੰਮ੍ਰਿਤ ਬਣ ਗਏ ਸਾਹਿਬੇ ਕਮਾਲ ਸਨ ਪਾਤਸ਼ਾਹ ਜੀ। ਪੰਜ ਸਿਰਾਂ ਦੀ ਲੈ ਕੇ ਭੇਟ ਸਤਿਗੁਰ ਹੱਥੀਂ ਦਿੱਤਾ ਸੀ ਸਾਜ ਗੁਰ ਖਾਲਸੇ ਨੂੰ। ਪਾਵਨ ਅੰਮ੍ਰਿਤ ਦੀ ਬਖਸ਼ੀ ਸੀ ਦਾਤ ਰੱਬੀ ਆਪ ਗੁਰੂ ਮਹਾਰਾਜ ਗੁਰ ਖਾਲਸੇ ਨੂੰ। ਬਖਸ਼ ਦਿੱਤੀ ਸੀ ਨਾਲ ਹੀ ਪਾਤਸ਼ਾਹੀ ਗੁਰ ਗਰੀਬ ਨਿਵਾਜ ਗੁਰ ਖਾਲਸੇ ਨੂੰ। ਢਹਿੰਦੀ ਕਲਾ ਨੂੰ ਮਨਾਂ ਚੋਂ ਕੱਢ ਕੇ ਤੇ ਚੜ੍ਹਦੀ ਕਲਾ ਸਿਖਾਈ ਦਸ਼ਮੇਸ਼ ਜੀ ਨੇ। ਜਿਹਦਾ ਕਦੇ ਵੀ ਨਹੀਂ ਸਰੂਰ ਲਹਿਣਾ, ਐਸੀ ਪਾਹੁਲ ਭਲਾਈ ਦਸ਼ਮੇਸ਼ ਜੀ ਨੇ। ਖਾਲਸਾ ਮੇਰੋ ਰੂਪ ਹੈ ਖਾਸ ਕਹਿ ਕੇ ਦਿੱਤੀ ਮਾਨ ਵਡਿਆਈ ਦਸ਼ਮੇਸ਼ ਜੀ ਨੇ। ਖਾਲਸਾ ਮੇਰੋ ਰੂਪ ਹੈ ਖਾਸ ਕਹਿ ਕੇ ਦਿੱਤੀ ਮਾਨ ਵਡਿਆਈ ਦਸ਼ਮੇਸ਼ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਮੈਂ ਕਰੋ ਨਿਵਾਸ, ਖਾਲਸੇ ਮੈਂ ਕਰੋ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸਾ ਮੇਰੋ ਮੁਖ ਹੈ ਅੰਗਾ।
ਖਾਲਸੇ ਕੇ ਹੋ ਸਦ ਸਦ ਸੰਗਾ। ਖਾਲਸੇ ਕੇ ਹੋ ਸਦ ਸਦ ਸੰਗਾ। ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ ਇਸ਼ਟ ਸੁਹਿਰਦ। ਖਾਲਸਾ ਮੇਰੋ ਇਸ਼ਟ ਸੁਹਿਰਦ। ਖਾਲਸਾ ਮੇਰੋ ਕਹੀਅਤ ਬਿਰਦ। ਖਾਲਸਾ ਮੇਰੋ ਕਹੀਅਤ ਬਿਰਦ। ਖਾਲਸਾ ਮੇਰੋ ਮਿੱਤਰ ਸਖਾਈ। ਖਾਲਸਾ ਮੇਰੋ ਮਿੱਤਰ ਸਖਾਈ। ਖਾਲਸਾ ਮਾਤ ਪਿਤਾ ਸੁਖਦਾਈ। ਖਾਲਸਾ ਮਾਤ ਪਿਤਾ ਸੁਖਦਾਈ। ਖਾਲਸਾ ਮੇਰੋ ਰੂਪ ਹੈ ਖਾਸ। ਮੇਰੋ ਰੂਪ ਹੈ ਖਾਸ। ਖਾਲਸਾ ਮੇਰੀ ਸੋਭਾ ਸੀਲਾ। ਖਾਲਸਾ ਮੇਰੀ ਸੋਭਾ ਸੀਲਾ। ਖਾਲਸਾ ਬੰਦ ਸਖਾ ਸਦ ਢੀਲਾ। ਖਾਲਸਾ ਬੰਦ ਸਖਾ ਸਦ ਢੀਲਾ। ਖਾਲਸਾ ਮੇਰੀ ਜਾਤ ਅਰ ਪਤ। ਖਾਲਸਾ ਮੇਰੀ ਜਾਤ ਅਰ ਪਤ। ਖਾਲਸਾ ਸੋਮਾ ਹੋਵਤ ਪਤ।
ਸੋਮਾ ਗੋਬਿੰਦ ਬੰਦ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ ਭਵਨ ਭੰਡਾਰਾ, ਖਾਲਸਾ ਮੇਰੋ ਭਵਨ ਭੰਡਾਰਾ। ਖਾਲਸੇ ਕਰ ਮੇਰੋ ਸਤਿਕਾਰਾ, ਖਾਲਸੇ ਕਰ ਮੇਰੋ ਸਤਿਕਾਰਾ। ਖਾਲਸਾ ਮੇਰੋ ਸਜਣ ਪਰਵਾਰਾ, ਖਾਲਸਾ ਮੇਰੋ ਸਜਣ ਪਰਵਾਰਾ। ਖਾਲਸਾ ਮੇਰੋ ਕਰਤ ਉਦਾਰਾ, ਖਾਲਸਾ ਮੇਰੋ ਕਰਤ ਉਦਾਰਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸੇ ਮੈਂ ਕਰੋ ਨਿਵਾਸ, ਖਾਲਸੇ ਮੈਂ ਕਰੋ ਨਿਵਾਸ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਮੇਰੋ, ਖਾਲਸਾ ਮੇਰੋ, ਖਾਲਸਾ ਮੇਰੋ ਰੂਪ ਹੈ ਖਾਸ।
ਖਾਲਸੇ ਦਾ ਜਨਮ ਦਿਹਾੜਾ ਪੂਰਾ ਕਰਨ ਲਈ ਸਿੱਖੀ ਸਰੂਪ ਤਾਈਂ ਦਸਵੇਂ ਪਾਤਸ਼ਾਹ ਚੋਜ ਰਚਾਉਣ ਲੱਗੇ। ਸਬਕ ਦੇਣ ਲਈ ਜ਼ਾਲਮ ਜਰਵਾਣਿਆਂ ਨੂੰ ਜੋਸ਼ ਜਜ਼ਬੇ ਨੂੰ ਟੁੰਬ ਜਗਾਉਣ ਲੱਗੇ। ਭਗਤੀ ਸ਼ਕਤੀ ਦਾ ਮੇਲ ਮਿਲਾਪ ਕਰਕੇ ਨਵੀਂ ਖਾਲਸਾ ਕੌਮ ਸਜਾਉਣ ਲੱਗੇ। ਕੇਸਗੜ੍ਹ ਦਾ ਖੁੱਲ੍ਹਾ ਮੈਦਾਨ ਚੁਣਿਆ, ਸੂਰੇ ਚੁਣਨ ਲਈ ਭਰੇ ਦਰਬਾਰ ਵਿੱਚੋਂ। ਉਹਨਾਂ ਤੇਗ ਮਿਆਨ ਚੋਂ ਜਦੋਂ ਕੱਢੀ, ਲਿਸ਼ਕੀ ਬਿਜਲੀ ਸੀ ਉਸ ਦੀ ਧਾਰ ਵਿੱਚੋਂ। ਗਰਜੇ ਹੱਥ ਵਿੱਚ ਜਦੋਂ ਸ਼ਮਸ਼ੀਰ ਲੈ ਕੇ, ਚੁੱਪ ਛਾ ਗਈ ਸਾਰੇ ਦੀਵਾਨ ਅੰਦਰ। ਕੀਤੀ ਸਿਰਾਂ ਦੀ ਮੰਗ ਜਾ ਪਾਤਸ਼ਾਹ ਨੇ, ਮੌਤ ਦਿਸੀ ਸੀ ਉਦੋਂ ਕਿਰਪਾਨ ਅੰਦਰ। ਕਲਗੀਧਰ ਦੀ ਇਹ ਲਲਕਾਰ ਸੁਣ ਕੇ ਦਇਆ ਰਾਮ ਨੇ ਸੀਸ ਝੁਕਾ ਦਿੱਤਾ। ਖੂਨ ਤੰਬੂ ਚੋਂ ਬਾਹਰ ਨੂੰ ਵਗਿਆ ਸੀ, ਸੀਸ ਧੜ ਤੋਂ ਗੁਰਾਂ ਜਦ ਲਾਹ ਦਿੱਤਾ। ਧਰਮਦਾਸ ਤੇ ਹਿੰਮਤ ਨੇ ਕਰ ਹਿੰਮਤ, ਸੀਸ ਤੇਗ ਦੀ ਭੇਟ ਚੜਾ ਦਿੱਤਾ। ਮੋਹਕਮ ਚੰਦ ਨੇ ਤੇ ਸਾਹਿਬ ਚੰਦ ਨੇ ਵੀ ਲੇਖੇ ਗੁਰਾਂ ਦੇ ਜਿੰਦ ਨੂੰ ਲਾ ਦਿੱਤਾ। ਨੂਰੀ ਕੌਤਕ ਨੂੰ ਤੱਕਿਆ ਸੰਗਤਾਂ ਨੇ, ਜਦੋਂ ਤੰਬੂ ਚੋਂ ਮੇਰੇ ਦਾਤਾਰ ਨਿਕਲੇ। ਉਹਨਾਂ ਮਗਰ ਮਰ ਜੀਵੜੇ ਸਿੰਘ ਸੂਰੇ, ਪੰਜੇ ਪਹਿਨ ਕੇ ਪੂਰੇ ਕਕਾਰ ਨਿਕਲੇ। ਜਿਨ੍ਹਾਂ ਮੌਤ ਚੋਂ ਜ਼ਿੰਦਗੀ ਲੱਭ ਲਈ ਸੀ, ਸਿਰ ਤੇ ਬਣ ਕੇ ਸੋਹਣੀ ਦਸਤਾਰ ਨਿਕਲੇ। ਪੰਜੇ ਹੋਏ ਪ੍ਰਵਾਨ ਸੰਸਾਰ ਅੰਦਰ, ਜਨਮੇ ਜੋ ਤਲਵਾਰ ਦੀ ਧਾਰ ਵਿੱਚੋਂ। ਗੁਰਾਂ ਲੋਹੇ ਦੇ ਵੱਟ 'ਚ ਜਲ ਪਾਇਆ, ਮਨ ਸਿੱਖ ਦਾ ਨਿਰਮਲ ਬਣਾਉਣ ਖਾਤਰ। ਮਾਤਾ ਜੀਤੋ ਪਤਾਸੇ ਸੀ ਪਾ ਦਿੱਤੇ, ਅੰਮ੍ਰਿਤ ਵਿੱਚ ਮਿਠਾਸ ਲਿਆਉਣ ਖਾਤਰ। ਪੜ੍ਹੀ ਬਾਣੀ ਤੇ ਫੇਰਿਆ ਨਾਲ ਖੰਡਾ, ਭਗਤੀ ਸ਼ਕਤੀ ਨੂੰ ਵਿੱਚ ਮਿਲਾਉਣ ਖਾਤਰ। ਐਸੀ ਗੁਰਾਂ ਨੇ ਪਾਹੁਲ ਤਿਆਰ ਕੀਤੀ, ਚਿੜੀਆਂ ਬਾਜਾਂ ਦੇ ਨਾਲ ਲੜਾਉਣ ਖਾਤਰ। ਜਦੋਂ ਬਾਣੀ ਤੇ ਖੰਡੇ ਦਾ ਮੇਲ ਹੋਇਆ, ਫੁੱਟਿਆ ਅੰਮ੍ਰਿਤ ਦਾ ਸੋਮਾ ਸਾਕਾਰ ਵਿੱਚੋਂ। ਪਹਿਲਾਂ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਜਨਮੇ ਜੋ ਤਲਵਾਰ ਦੀ ਧਾਰ ਵਿੱਚੋਂ। ਸੀਸ ਭੇਟ ਲੈ ਕੇ ਸੱਚੇ ਸਤਿਗੁਰੂ ਨੇ ਸਾਜੇ ਪੰਜ ਪਿਆਰੇ ਜਹਾਨ ਖਾਤਰ। ਇੱਕੋ ਬਾਟੇ 'ਚ ਅੰਮ੍ਰਿਤ ਪਿਆਲਿਆ ਸੀ, ਊਚ ਨੀਚ ਦਾ ਫਰਕ ਮਿਟਾਉਣ ਖਾਤਰ। ਸ਼ੇਰ ਗਿੱਦੜੋਂ ਉਹਨਾਂ ਬਣਾ ਦਿੱਤੇ, ਜੜ ਜ਼ੁਲਮ ਦੇ ਮੋਢੋਂ ਹਿਲਾਉਣ ਖਾਤਰ। ਪੰਜਾਬ ਵਿੱਚੋਂ ਪਰਮੇਸ਼ਰ ਦਾ ਰੂਪ ਤੱਕਿਆ, ਕੀਤੀ ਅਰਜ਼ ਫਿਰ ਅੰਮ੍ਰਿਤ ਛਕਾਣ ਖਾਤਰ। ਦੇ ਕੇ ਵਚਨ ਸਰਬੰਸ ਨੂੰ ਵਾਰਨੇ ਦਾ, ਪੀਤੀ ਪਾਹੁਲ ਸੀ ਖੰਡੇ ਦੀ ਧਾਰ ਵਿੱਚੋਂ, ਪੀਤੀ ਪਾਹੁਲ ਸੀ ਖੰਡੇ ਦੀ ਧਾਰ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਨਹੀ ਕੀ ਕਿਰਪਾ ਕੇ ਸਜੇ ਹਮ।
ਨਹੀਂ ਮੋਸੇ ਗਰੀਬ ਕਰੋੜ ਪਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਜੋਤ ਜਤੇ ਇਨਹੀ ਕੇ ਪ੍ਰਸਾਦ, ਜੋਤ ਜਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਆਗੇ ਔਗਟ ਇਨਹੀ ਕੇ ਪ੍ਰਸਾਦ, ਆਗੇ ਔਗਟ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਫੁੱਲ ਤਾਮ ਪਰੇ, ਇਨਹੀ ਕੀ ਕਿਰਪਾ ਫੁੱਲ ਤਾਮ ਪਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੇ ਪ੍ਰਸਾਦ ਸੋ ਤਿਨਹੀ ਕੀ ਕਿਰਪਾ ਸਭ ਸਦਰ ਮਰੇ। ਤਿਨਹੀ ਕੀ ਕਿਰਪਾ ਸਭ ਸਦਰ ਮਰੇ। ਤਿਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਤਿਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਨਹੀਂ ਮੋਸੇ ਗਰੀਬ ਕਰੋੜ ਪਰੇ। ਨਹੀਂ ਮੋਸੇ ਗਰੀਬ ਕਰੋੜ ਪਰੇ। ਨਹੀਂ ਮੋਸੇ ਗਰੀਬ ਕਰੋੜ ਪਰੇ।
ਸੋ ਬਹੁਤ ਵੱਡੀ ਕਿਰਪਾ ਹੈ ਸੋ ਸਤਿਗੁਰਾਂ ਦੀ। ਇਹਨਾਂ ਦੇ Sandeep Singh ਉਹਨਾਂ ਦਾ ਬੜੇ ਚਿਰ ਦਾ ਮਨ ਸੀ, ਕਈ ਵਾਰੀ ਇਹਨਾਂ ਦਾ ਮਨ ਸੀ ਕਿ ਮੈਂ ਜੋ ਗੁਰੂ ਦੀ ਦਾਤ ਹੈ ਉਹ ਲੈਣੀ ਹੈ।